ਵੀਹ ਸੌ ਬਾਈ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਮੀਟਿੰਗਾਂ ਦਾ ਦੌਰ ਜਾਰੀ ਹੈ, ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ Ludhiana ਦੇ ਹਲਕਾ atam nagar 'ਚ ਵਰਕਰਾਂ ਨਾਲ meeting ਕੀਤੀ ਗਈ ਅਤੇ ਕਈ ਮੁੱਦਿਆਂ ਤੇ ਗੱਲਬਾਤ ਕਰਦੇ ਹੋਏ ਉਹਨਾਂ ਦੋ ਹਜ਼ਾਰ ਬਾਈ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦਾ ਦਾਅਵਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ congress ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇਤਾ ਕੁਲਵੰਤ ਸਿੰਘ ਸਿੱਧੂ ਨੇ ਕਿਹਾ ਹੈ ਕਿ congress ਸਰਕਾਰ ਦੇ ਸਮੇਂ ਲੋਕ ਪਰੇਸ਼ਾਨੀਆਂ ਦੇ ਦੌਰ 'ਚੋਂ ਗੁਜ਼ਰੇ ਨੇ। ਉਹਨਾਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਹੀ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਪਰਿਵਾਰ ਸ਼ਾਮਲ ਕੀਤੇ ਗਏ ਨੇ।
ਅੱਜ ਹਲਕਾ atam nagar ਦੇ ਵਾਰਡ ਨੰਬਰ ਸੰਤਾਲੀ ਦੇ ਮੁਹੱਲਾ ਮਨਜੀਤ ਨਗਰ ਵਿਖੇ ਪਰਸੋਂ ਤੋਂ ਫੋਨ ਆ ਰਹੇ ਸੀ ਗੋਗੀ ਭੈਣ ਜੀ ਦੇ, ਇਹਨਾਂ ਦੇ ਸਾਥੀਆਂ ਦੇ, ਵੀ ਸਾਡੇ ਸਾਰੇ ਪਰਿਵਾਰ ਨੇ ਇੱਥੇ ਜਿੰਨੇ congress ਪਾਰਟੀ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਜੁਆਇਨ ਕਰਨਾ ਚਾਹੁੰਦੇ ਨੇ, ਤੇ ਅਸੀਂ ਅੱਜ ਆ ਕੇ ਵੱਡੀ ਗਿਣਤੀ ਵਿੱਚ ਇਹਨਾਂ ਪਰਿਵਾਰਾਂ ਨੂੰ ਆਮ ਆਦਮੀ ਪਾਰਟੀ ਦਾ ਮੈਂਬਰ ਬਣਾਇਆ। ਇਸ ਆਸ ਨਾਲ, ਜਿਨ੍ਹਾਂ ਆਸਾਂ ਨਾਲ ਇਹ ਸਾਡੇ ਨਾਲ ਜੁੜੇ ਨੇ, ਅਸੀਂ ਇਹਨਾਂ ਨੂੰ ਸ਼ਾਮਲ ਕੀਤਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦੀਆਂ ਆਸਾਂ ਨੂੰ ਬੂਰ ਪਾਉਣ, punjab ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਕੇ ਇਹਨਾਂ ਲੋਕਾਂ ਨੂੰ ਜਿਹੜੀ ਹੈ ਇਸ ਦਲਦਲ ਦੇ ਵਿੱਚ ਜਿਹੜੇ ਅੱਜ ਫਸੇ ਨੇ, ਕਰੋਪੀਆਂ ਦਾ ਸ਼ਿਕਾਰ ਨੇ, ਇਹਨਾਂ ਨੂੰ ਬਾਹਰ ਕੱਢ ਕੇ ਇੱਕ ਚੰਗੇ ਪੰਜਾਬੀਆਂ ਦੀ ਜ਼ਿੰਦਗੀ ਜਿਉਣ ਦਾ ਮੌਕਾ ਦਿਓ। ਇਹ ਸਾਰੀਆਂ ਮੇਰੀਆਂ ਵੱਡੀਆਂ ਭੈਣਾਂ ਨੇ, ਛੋਟੀਆਂ ਕੋਈ ਬੱਚੀਆਂ ਨੇ, ਪਰਿਵਾਰ ਨੇ, ਕੋਈ ਛੋਟਾ ਭਰਾ ਹੈ, ਕੋਈ ਅੰਕਲ ਹੈ, ਕੋਈ ਵੱਡਾ ਭਰਾ ਹੈ। ਇਹ ਸਾਰੇ ਲੋਕ ਇਹ ਕਹਿੰਦੇ ਵੀ ਸਿੱਧੂ ਸਾਹਿਬ, ਅਸੀਂ ਤਾਂ ਸਿਰਫ ਤੇਰੇ ਮੂੰਹ ਨੂੰ ਤੇਰੇ ਨਾਲ ਜੁੜੇ ਵੇ ਸੀ, ਪਰ ਅਸੀਂ ਮਜਬੂਰੀ ਦੇ ਵਿੱਚ ਇਸ ਪਾਰਟੀ ਲਈ ਕੰਮ ਕਰਦੇ ਸੀ। ਹੁਣ ਤੇਰੇ ਨਾਲ ਖੁੱਲ੍ਹੇ ਦਿਲ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਆਮ ਆਦਮੀ ਪਾਰਟੀ ਦੀ punjab ਦੇ ਵਿੱਚ ਸਰਕਾਰ ਬਣਾਵਾਂਗੇ, ਤੈਨੂੰ ਇਸ ਇਥੋਂ ਹਲਕੇ ਦੇ ਵਿੱਚੋਂ ਕਾਮਯਾਬ ਕਰ।
ਮੁਹਿੰਮ
ਇਸ ਤੋਂ ਵੀ ਜ਼ਿਆਦੇ, ਇਸ ਤੋਂ ਵੀ ਜ਼ਿਆਦੇ
ਮੁਹਿੰਮ ਸ਼ੁਰੂ ਕਰਤੀ ਹੈ ਜੀ। ਅਜੇ ਤਾਂ ਅਜੇ ਤਾਂ ਕਹਿ ਲਓ ਵੀ ਇੱਕ ਨਿੱਕਾ ਜਿਹਾ ਪੈਰ ਪੱਟਿਆ, ਅਜੇ ਤਾਂ ਦੌੜ ਲਾਉਣੀ ਆ ਤੇ ਬੱਲੇ ਬੱਲੇ ਸਾਰੀ ਸੰਗਤ ਦੇ ਆਸਰੇ ਕਰਵਾ ਦੂੰ। ਦੇਖੋ ਜੀ, ਸਿੱਧੂ ਸਾਹਿਬ ਦੇ ਆਉਣ ਨਾਲ ਲੋਕਾਂ ਨੂੰ ਬੜੀ ਆਸ ਸੀਗੀ ਵੀ ਸ਼ਾਇਦ ਕੁਝ ਹੋ ਜਾਏਗਾ, ਪਰ ਜਿਹੜੀ ਮੇਨ ਕਮਾਂਡ ਹੈ ਉਹ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਹੱਥ 'ਚ ਹੈ। ਦੋਨਾਂ ਦੇ ਵਿੱਚ ਤਾਲਮੇਲ ਦੀ ਭਾਰੀ ਕਮੀ ਹੈ, ਜਿਸ ਕਮੀ ਦਾ ਇਸ ਪਾਰਟੀ ਨੂੰ ਨੁਕਸਾਨ ਉਠਾਉਣਾ ਪਊਗਾ। ਇਹੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਸਹਾਈ ਹੋਏ।
ਕੀ ਇਸ ਏਰੀਏ ਤੋਂ ਸ਼ਿਕਾਇਤ
ਇੱਥੋਂ ਦੇ ਵਿਧਾਇਕ ਨੂੰ ਤਾਂ ਪੁੱਠੇ ਕੰਮਾਂ ਤੋਂ ਵਿਹਲ ਹੀ ਨਹੀਂਗਾ, ਉਹ ਲੋਕਾਂ ਦੀ ਸਾਰ ਕੀ ਲਵੇ, ਨਾ ਉਹਨੂੰ ਡਿਵੈਲਪਮੈਂਟ ਦਾ ਕੋਈ ਫਿਕਰ ਹੈ ਤੇ ਨਾ ਹੀ ਉਹਨੂੰ ਇੱਥੋਂ ਨਸ਼ਾ ਫੜਾਉਣ ਦਾ ਬਹੁਤ ਵੱਡੀ ਗੱਲ ਹੈ। ਤੇ ਉਹ ਇਸ ਹਲਕੇ ਦੇ ਵਿੱਚੋਂ ਜਿੱਥੇ ਆਪਣਾ ਜਿਹੜਾ ਪੈਰਾਂ ਤੋਂ ਗ੍ਰਾਫ ਹੈ ਉਹ ਵੀ ਉਹਦਾ ਡਿੱਗ ਚੁੱਕਿਆ, ਤੇ ਲੋਕ ਇਸ ਕਦਰ ਨੱਕੋ ਨੱਕ ਭਰੇ ਭਰੇ ਹੋਏ ਨੇ, ਦੋ ਹਜ਼ਾਰ ਬਾਈ ਦੀ ਵੇਟ ਕਰ ਰਹੇ ਨੇ ਕਦੋਂ ਉਹਦੇ ਕੀਤੇ ਕੰਮਾਂ ਦੀ ਉਹਨੂੰ ਸਜ਼ਾ ਦੇ ਸਕੇ।
ਸਿੱਧੂ ਵੀਰ ਜੀ ਦੇ ਨਾਲ ਖੜ੍ਹੇ ਆ। ਸਾਨੂੰ ਇਸ ਕਰਕੇ ਖੁਸ਼ੀ ਹੋਈ ਹੈ ਕਿ ਵੀਰ ਜੀ ਨੇ ਕਾਂਗਰਸੀ ਪਾਰਟੀ ਛੱਡੀ ਹੈ ਤਾਂ ਅਸੀਂ ਆਪਣੇ ਵੀਰ ਜੀ ਆਮ ਪਾਰਟੀ ਦੇ ਨਾਲ ਖੜੇ ਹੋਏ ਨੇ, ਤਾਂ ਅਸੀਂ ਵੀਰ ਜੀ ਹੋਣਾ ਦੇ ਨਾਲ ਪੂਰਾ ਸਾਥ ਦਾਂਗੇ ਔਰ ਦਿਲੋਂ ਦਾਂਗੇ। ਸਾਨੂੰ ਪਤਾ ਆਮ ਵਾਲੀ ਪਾਰਟੀ ਨੇ ਬੜਾ ਕੁਛ ਕੀਤਾ ਵੇ, ਦਿੱਲੀ ਵਿੱਚ ਉਹਨੇ ਕਿੰਨੀਆਂ ਸਹੂਲਤਾਂ ਕੀਤੀਆਂ ਨੇ। ਅਸੀਂ ਵੀ ਕਹਿੰਦੇ ਹਾਂ ਸਾਡੇ ਮਤਲਬ punjab ਦਾ, ਸਾਡੇ ਲੁਧਿਆਣੇ ਦਾ, ਸਾਡੇ ਮਨਜੀਤ ਨਗਰ ਦਾ ਸਾਡੇ ਵੀਰ ਜੀ ਐਮ ਐਲ ਕੁਲਵੰਤ ਸਿੰਘ ਸਿੱਧੂ ਵੀਰ ਜੀ ਸਾਡੇ ਬਣਨ ਤੇ ਮਾ ਕੇਜਰੀਵਾਲ ਸਾਡੇ ਪ੍ਰਧਾਨ ਮੰਤਰੀ punjab ਦੇ ਵੀ, ਲੁਧਿਆਣੇ ਦੇ ਵੀ ਬਣਨ, ਤੇ ਜਿਹੜਾ ਸਾਡੇ punjab 'ਚ ਨਸ਼ਿਆਂ ਦਾ ਨਰਕ ਪਿਆ ਆ, ਆਉਣ ਵਾਲੀ ਪੀੜ੍ਹੀ ਨਸ਼ਿਆਂ 'ਚ ਖਤਮ ਹੋ ਚੁੱਕੀ ਹੈ। ਅਸੀਂ ਕਹਿੰਦੇ ਵੀ ਸਾਡੇ ਮਨਜੀਤ ਆਮ ਪਾਰਟੀ ਆਵੇ ਕਿ ਕੇਜਰੀਵਾਲ ਜੀ ਸਾਡੇ ਮਹੱਲੇ 'ਚ ਆਉਣ, ਕੁਲਵੰਤ ਸਿੰਘ ਸਿੱਧੂ ਵੀਰ ਜੀ ਆਉਣ, ਕਿ ਸਾਡੇ ਮਹੱਲੇ ਵਿੱਚ ਬੜਾ ਨਰਕ ਪਿਆ ਰਿਹਾ। ਨਾ ਅਕਾਲੀਆਂ ਨੇ ਕੁਛ ਕੀਤਾ, ਨਾ ਕੈਪਟਨ ਅਮਰਿੰਦਰ ਸਿੰਘ ਨੇ ਕੁਛ ਕੀਤਾ। ਹੁਣ ਕਰੇਗੀ ਤੇ ਆਮ ਪਾਰਟੀ ਸਾਡੀ ਕਰੇਗੀ।
S M Z Punjab ਦੇ ਲਈ Ludhiana ਤੋਂ ਅਭਿਸ਼ੇਕ ਜਲੋਟਾ।
For latest updates, like and follow our Facebook page S M Z News and don't forget to subscribe our YouTube channel and press the bell icon.